ਸਵਾਗਤ ਆ ਕਿਸਾਨ ਵੀਰੋ Vapari YouTube channel ਤੇ। ਅੱਜ ਤਰੀਕ ਹੋ ਗਈ ਤੇਰਾਂ ਫਰਵਰੀ ਤੇ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਆਏ ਆਪਾਂ ਮੋਗਾ ਦੀ ਸਬਜ਼ੀ ਮੰਡੀ ਦੇ ਵਿੱਚ ਤੇ ਦੱਸਾਂਗੇ ਵੀਡੀਓ ਵਿੱਚ ਤੁਹਾਨੂੰ ਸਬਜ਼ੀ ਦੇ ਅੱਜ ਦੇ ਤਾਜ਼ੇ ਤਾਜ਼ੇ ਰੇਟ। ਤੇ ਜਿਹੜੇ ਚੈਨਲ ਤੇ ਆਪਣੇ ਨਵੇਂ ਆਏ ਆ ਤੇ ਵੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਬੈਲ ਵਾਲਾ ਆਈਕਨ ਦੱਬਣਾ ਨਾ ਭੁੱਲਣਾ, ਕਿਉਂਕਿ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ। ਤੇ ਸ਼ੁਰੂ ਕਰਦੇ ਹਾਂ ਆਪਾਂ ਸਬਜ਼ੀ ਦੇ ਰੇਟ।
ਟਮਾਟਰ ਵਿਕ ਗਿਆ ਤੇਰਾਂ ਚੌਦਾਂ ਰੁਪਏ ਤੇ ਜੁਗਨੀ ਵਿਕ ਗਈ ਹੈ ਵੀਰੇ ਅੱਜ ਅੱਠ ਨੌਂ ਰੁਪਏ ਕਿਲੋ। ਬਰੋਕਲੀ ਨੌਂ ਦਸ ਰੁਪਏ ਕਿਲੋ ਵਿਕ ਗਈ ਆ। ਬੈਂਗਣ ਵਿਕ ਗਿਆ ਬਾਈ ਜੀ ਚੌਦਾਂ ਪੰਦਰਾਂ ਰੁਪਏ ਕਿਲੋ। ਗੋਭੀ ਜਿਹੜੀ ਬਹੁਤ ਜ਼ਿਆਦਾ ਵਧੀਆ ਉਹ ਤੋਲ ਕੇ ਵਿਕਿਆ ਤਿੰਨ ਰੁਪਏ ਕਿਲੋ ਤੇ ਹਲਕੀ ਦਾ ਬਸ ਚਾਲੀ ਰੁਪਏ, ਪੰਜਾਹ ਰੁਪਏ ਲਫਾਫਾ, ਕੋਈ ਭਾਅ ਨਹੀਂਗਾ। ਬਹੁਤ ਜ਼ਿਆਦਾ ਜਿਹੜੀ ਸੁਪਰ ਆ ਉਹ ਤਿੰਨ ਰੁਪਏ ਤੋਲ ਕੇ ਵਿਕ ਜਾਂਦੀ ਆ। ਬਰੋਕਲੀ ਸੱਤ ਅੱਠ ਰੁਪਏ ਕਿਲੋ, ਧਨੀਆ ਸੱਤ ਅੱਠ ਰੁਪਏ ਕਿਲੋ, ਗਾਜਰ ਵਿਕੀ ਆ ਚਾਰ ਪੰਜ ਰੁਪਏ ਕਿਲੋ ਮੇਰੇ ਯਾਰ। ਮੂਲੀ ਤਿੰਨ ਚਾਰ ਰੁਪਏ। ਆਲੂ ਦਾ ਅੱਜ ਪੁੱਛਦੇ ਆ ਜੀ ਕੀ ਬਾਜ਼ਾਰ ਰਿਹਾ। ਚੀਮਾ ਸਾਹਿਬ, ਆਲੂ ਕੀ ਭਾਅ ਵਿਕਿਆ ਅੱਜ ਡਾਇਮੰਡ?
ਇਹ ਵਿਕਿਆ ਪੰਜ ਸੌ ਰੁਪਏ।
ਡਾਇਮੰਡ ਬਹੁਤ ਵਧੀਆ ਛੱਟਾ ਪੰਜ ਸੌ ਰੁਪਏ ਵਿਕਿਆ ਬਾਈ ਜੀ।
ਉਹ ਛੇ ਸੌ ਰੁਪਏ ਲਾਲ।
ਤੇ ਅਰਨ ਵਿਕਿਆ ਛੇ ਸੌ ਰੁਪਏ।
ਐਲ ਆਰ ਸਾਢੇ ਛੇ ਸੌ ਵਿਕਿਆ।
ਐਲ ਆਰ ਵਿਕਿਆ ਜੀ ਸਾਢੇ ਛੇ ਸੌ ਰੁਪਏ ਪੰਜਾਹ ਕਿਲੋ ਦਾ ਗੱਟਾ। ਪਿਆਜ਼ ਵਿਕਿਆ ਅਠਾਈ ਤੋਂ ਬੱਤੀ ਰੁਪਏ ਕਿਲੋ ਤੱਕਰ। ਬੰਦ ਗੋਭੀ ਢਾਈ ਤਿੰਨ ਰੁਪਏ, ਚਾਰ ਰੁਪਏ ਤੱਕਰ ਮਸਾਂ। ਅੱਜ ਬਾਜ਼ਾਰ ਬਹੁਤ ਜ਼ਿਆਦਾ ਮੰਦਾ ਸੀਗਾ। ਮਟਰ ਸੀਗਾ ਜਿਹੜਾ ਅੰਮ੍ਰਿਤਸਰ ਵਾਲਾ ਵਿਕਿਆ ਉਹ ਪੰਦਰਾਂ ਰੁਪਏ ਤੋਂ ਲੈ ਕੇ ਅਠਾਰਾਂ ਰੁਪਏ ਕਿਲੋ। ਲੋਕਲ ਜਿਹੜਾ ਪੈਨਸਲ ਮਟਰ ਸੀਗਾ ਉਹ ਤੀਹ ਰੁਪਏ ਤੱਕ, ਅਠਾਈ ਤੀਹ ਰੁਪਏ ਤੱਕ ਵਿਕਿਆ, ਪੱਚੀ ਸਤਾਈ ਤੀਹ ਰੁਪਏ। ਸ਼ਿਮਲਾ ਮਿਰਚ ਅਠਾਰਾਂ ਰੁਪਏ ਤੋਂ ਲੈ ਕੇ ਬਾਈ ਤੇਈ ਰੁਪਏ ਤੱਕ ਵਿਕ ਗਈ ਆ। ਟਿੰਡੀ ਵਿਕੀ ਬਾਈ ਜੀ ਅੱਜ ਵੀਹ ਤੋਂ ਬਾਈ ਰੁਪਏ ਕਿਲੋ ਲੋਕਲ ਆ ਤੇ ਜਿਹੜੀ ਰਾਜਸਥਾਨ ਵਾਲੀ ਆ ਉਹ ਸਤਾਰਾਂ ਅਠਾਰਾਂ ਰੁਪਏ, ਪੰਦਰਾਂ ਰੁਪਏ ਤੱਕ। ਬਾਕੀ ਅੱਜ ਬਾਜ਼ਾਰ ਬਹੁਤ ਮੰਦਾ ਸੀਗਾ। ਧੰਨਵਾਦ ਸਾਰੇ ਵੀਰਾਂ ਦਾ।